ਜਿਸ ਤਰ੍ਹਾਂ ਕਿ ਇਹ ਪਿੰਡ ਦੀ ਪੰਚਾਇਤ ਵੱਲੋਂ ਬੜੀਆ ਵਧੀਆ ਤਰੀਕੇ ਨਾਲ ਵਾਟਰ ਸਪਲਾਈ, ਪੀਣ ਵਾਲੇ ਸ਼ੁੱਧ ਪਾਣੀ ਦਾ ਪ੍ਰਬੰਧ ਕੀਤਾ ਗਿਆ ਵਾ। ਪਿੰਡ ਦੇ ਵਿੱਚ ਝੀਲ ਨੁਮਾ ਛੱਪੜ ਬਣਾਇਆ ਵਾ। ਪਿੰਡ ਦੇ ਸਕੂਲ ਨੂੰ ਵਧੀਆ ਤਰੀਕੇ ਨਾਲ ਚਲਾਇਆ ਗਿਆ ਵਾ ਅਤੇ ਪਿੰਡ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਤੋਂ ਸਿੱਧਾ ਲਾਈਵ ਪ੍ਰਸਾਰਣ ਅੰਮ੍ਰਿਤ ਵੇਲੇ ਅਤੇ ਸ਼ਾਮ ਨੂੰ ਗੁਰਬਾਣੀ ਦਾ ਪ੍ਰਸਾਰਣ ਚੱਲ ਰਿਹਾ ਵਾ। ਇਸੇ ਤਰ੍ਹਾਂ ਹੀ ਇਹਨਾਂ ਵੱਲੋਂ ਜਿਹੜੀ ਪਿੰਡ ਦੀ ਸ਼ਮਸ਼ਾਨ ਘਾਟ ਆ, ਉਹਨੂੰ ਵੀ ਬੜੀਆ ਵਧੀਆ ਤਰੀਕੇ ਨਾਲ ਬਣਾਇਆ ਗਿਆ ਵਾ। ਇਸ ਸੰਬੰਧੀ ਆਪਾਂ ਬਾਪੂ ਜੀ ਨਾਲ ਗੱਲ ਕਰਦੇ ਆ, ਜਿਹੜੇ ਕਿ ਸਾਰੀ ਇਹ ਮੈਨੇਜਮੈਂਟ ਦੀ ਦੇਖ ਰੇਖ ਕਰਦੇ ਨੇ ਪੰਚਾਇਤ ਦੇ ਸਹਿਯੋਗ ਨਾਲ। ਬਾਪੂ ਜੀ, ਇੱਥੇ ਕਿੰਨੇ ਚਿਰ ਤੋਂ ਤੁਸੀਂ ਸੇਵਾ ਕਰ ਰਹੇ ਜੇ? ਸਾਰਾ ਪ੍ਰਬੰਧ ਕਿਸ ਤਰ੍ਹਾਂ ਵਾ, ਜਿਹੜਾ ਬਹਿਣ ਲਈ ਬਣਾਇਆ ਵਾ, ਦਰਖਤ ਲਾਏ ਨੇ?
ਅਸਲ ਦੇ ਵਿੱਚ ਇਹ ਪ੍ਰਬੰਧਕ ਕਮੇਟੀ ਬਣੀ ਆ, ਉਹਨੂੰ ਪੇਂਡੂ ਭਲਾਈ ਸੰਸਥਾ ਦੇ ਵਿਲੇਜ ਵੈਲਫੇਅਰ ਫੋਰਮ ਪੰਜੀ ਬੰਦੇ ਆ ਮੈਂਬਰ, ਇਹ ਉਹ ਕੰਮ ਕਰਾ ਰਹੇ ਆ ਤੇ ਇਹ ਸਨ ਚਾਰ ਤੋਂ ਲੈ ਕੇ ਰਜਿਸਟਰਡ ਆ।
ਜੀ। ਰਜਿਸਟਰਡ ਆ।
ਉਹ ਚਾਰ ਤੋਂ ਰਜਿਸਟਰਡ ਸਮ ਕਰੇ ਇਹਨੇ ਫੜਿਆ। ਉਹਦੇ ਚ ਪ੍ਰਧਾਨ ਆ ਸਾਡਾ ਅਹ, ਸ਼ਿਵਸਰਾਜ ਬੇਗ ਸਿੰਘ ਤੇ ਪ੍ਰਸ ਸਰਪ੍ਰਸਤ ਸੀ ਕਰਨੈਲ ਸਿੰਘ ਲਾਹੌਰੀਆ।
ਜੀ ਜੀ। ਹਾਂਜੀ ਹਾਂਜੀ।
ਤੇ ਖਜ਼ਾਨਚੀ ਆ ਸਾਡਾ ਤਰਲੋਕ ਸਿੰਘ, ਪ੍ਰੈਸ ਸਕੱਤਰ ਸਾਡਾ ਮਾਸਟਰ ਸੀ ਕੁਲਵੰਤ ਸਿੰਘ, ਮਰ ਗਿਆ, ਉਹਨਾਂ ਦਾ ਮੁੰਡਾ ਕੰਮ ਕਰਦਾ। ਤੇ ਮੇਰੀ ਜ਼ਿੰਮੇ ਮੇਰੀ ਸਿਰਫ ਸਕੱਤਰ ਦੀ ਹੈ, ਲਿਖਾ ਪੜ੍ਹੀ ਕਰਨੀ।
ਠੀਕ ਹੈ।
ਤੇ ਬਾਕੀ ਕੰਮ ਉਹਨਾਂ ਦੀ ਜ਼ਿੰਮੇਵਾਰੀ ਹੈ। ਮੈਨੂੰ ਨਾ ਕੰਮ ਦੱਸਣਾ, ਮੈਨੂੰ ਨਾ ਪੈਸੇ ਦੇਣੇ ਆ ਕਿ ਆਹ ਬਾਕੀ ਕੰਮ ਕਰਾ ਦਿਓ, ਮੇਰੀ ਜ਼ਿੰਮੇਵਾਰੀ ਕੋਈ ਨਹੀਂ।
ਕਰਵਾ ਦਿਓ।
ਇਹ ਜ਼ਿੰਮੇਵਾਰੀ ਕੋ ਕੋ- ਮਾਸਟਰ ਜਾਣੇ ਜਾਂ ਉਹ ਸਾਜਿਆਂ ਦੇ ਖਜ਼ਾਨਚੀ ਜਾਣੇ ਜਾਂ ਪ੍ਰਧਾਨ ਜਾਣੇ, ਉਹਨਾਂ ਦੀ ਜ਼ਿੰਮੇਵਾਰੀ।
ਹੂੰ ਹੂੰ
ਇਹ ਮੈਂਬਰ ਆ ਮੇਰੇ। ਤੇ ਬਾਕੀ ਤੁਹਾਨੂੰ ਮੈਂ ਦੱਸਾਂ ਇਹ ਕਿੱਦਾਂ ਪਿੰਡ ਚੱਲ ਰਿਹਾ।
ਅੱਛਾ ਅੱਛਾ। ਹਾਂਜੀ ਹਾਂਜੀ।
ਪੰਚਾਇਤ ਇਕੱਲੀ ਕੰਮ ਨਹੀਂ ਕਰ ਰਹੀ, ਪੰਚਾਇਤ ਨੇ ਸਬ ਕਮੇਟੀਆਂ ਬਣਾਈਆਂ ਹੈ।
ਜੀ। ਹਾਂਜੀ ਹਾਂਜੀ ਹਾਂਜੀ।
ਇਸ ਪੰਚਾਇਤ ਦੀ ਸਬ ਕਮੇਟੀ ਆ।
ਹੂੰ ਹਾਂ, ਵੱਖੋ ਵੱਖ ਬੰਦਿਆਂ ਨੂੰ ਜ਼ਿੰਮੇਵਾਰੀ ਦਿੱਤੀ ਆ।
ਅੱਜ ਵੱਖ ਵੱਖ ਬੰਦਿਆਂ ਨੂੰ, ਜਿਵੇਂ ਇਹਨਾਂ ਨੇ ਇੱਕ ਮਿੰਟ, ਜਿਵੇਂ ਸਾਡੇ ਅ, ਸੂਬੇ ਵਾਲੀਆਂ ਸਰਕਾਰਾਂ, ਵੱਡੀਆਂ ਸਰਕਾਰਾਂ ਮਿਨਿਸਟਰ ਨਹੀਂ ਬਣਾਉਂਦੀਆਂ, ਉਹ ਐਜੂਕੇਸ਼ਨ ਮਿਨਿਸਟਰ, ਕੋਈ ਮਿਨਿਸਟਰ, ਇਹ ਇਦਾਂ ਹੀ ਇਹ ਕੰਮ ਸਾਡਾ ਕੰਮ ਚੱਲਣ ਡਿਆ ਹੈ।
ਹੂੰ ਉਹ ਵਧੀਆ ਗੱਲ ਆ। ਜੀ ਜੀ ਜੀ। ਹੂੰ ਵੈਰੀ ਗੁੱਡ। ਨਹੀਂ, ਬਹੁਤ ਵਧੀਆ ਸੋਚ ਹੈ।
ਇਹ ਪੰਚਾਇਤ ਦੀ ਸੋਚ ਹੈ ਵੈਸੇ, ਇਹ ਨਹੀਂ ਵੀ ਇਹ ਪਹਿਲੇ ਪਹਿਲਾਂ ਦੀ ਇੱਦਾਂ, ਚਲੋ ਇੱਦਾਂ ਹੀ ਸੋਚ ਸੀ ਕਿ ਇਹਨੂੰ ਕੋਈ ਕੰਮ ਦਿੱਤਾ, ਕਿ ਇਹਨੂੰ ਦਿੱਤਾ, ਉਹ ਆਪ ਆਪਣਾ ਕੰਮ ਕਰੀ ਜਾਂਦੇ।
ਉਹ ਵੰਡ ਵਰਤ ਕੇ ਵਧੀਆ ਤਰੀਕੇ ਨਾਲ।
ਅੱਛਾ ਅੱਛਾ, ਇਹ ਨਾ ਇਹ ਦਰਅਸਲ ਪੰਚਾਇਤ ਦੀ ਦੇਖ ਰੇਖ 'ਚ ਹੀ ਕੰਮ ਚੱਲਦਾ। ਹੂੰ।
ਦਰਸ਼ਕੋ, ਅਸੀਂ ਇਹ ਬਹੁਤ ਵਧੀਆ ਬਾਪੂ ਜੀ ਨੇ ਮੈਸੇਜ ਦਿੱਤਾ ਵਾ ਵੀ ਜਿਸ ਤਰ੍ਹਾਂ ਇਸ ਪਿੰਡ ਦੇ ਸਰਪੰਚ ਸਾਹਿਬ ਵੱਲੋਂ, ਨਹੀਂ ਤੇ ਜਿਹੜੇ ਕੋਈ ਸਰਪੰਚ ਮੋਹਤਬਰ ਹੁੰਦੇ ਨੇ, ਉਹ ਕਹਿੰਦੇ ਵੀ ਜੋ ਕੁਛ ਅਸੀਂ ਆ। ਇਹ ਬਹੁਤ ਵਧੀਆ ਮੈਸੇਜ ਦਿੱਤਾ ਇਹਨਾਂ ਨੇ ਵੀ ਸਾਰੇ ਬੰਦਿਆਂ ਨੂੰ ਵੱਖੋ ਵੱਖ, ਜਿਸ ਤਰ੍ਹਾਂ ਜਥੇਦਾਰ ਜੀ ਨੂੰ ਵੱਖਰੀ ਜ਼ਿੰਮੇਵਾਰੀ ਦਿੱਤੀ ਆ, ਮਾਸਟਰ ਜੀ ਨੂੰ ਵੱਖਰੀ ਦਿੱਤੀ ਆ, ਹਾਂਜੀ, ਵੱਖੋ ਵੱਖ ਬੰਦਿਆਂ ਨੂੰ ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲਦੇ ਨੇ।
ਨਹੀਂ, ਇਹ ਨਹੀਂ ਬਣਾਉਂਦੇ ਸਾਡੇ।
ਇਹ ਸਾਡੇ ਇਲਾਕੇ ਵਾਸਤੇ, ਸਮਾਜ ਵਾਸਤੇ ਬੜੀ ਵਧੀਆ ਸੇਧ ਆ ਤੇ ਸਾਨੂੰ ਸਾਰਿਆਂ ਪਿੰਡਾਂ ਨੂੰ ਇਹ ਮੱਲੂ ਨੰਗਲ ਮਾਡਲ ਇਹਨੂੰ ਆਪਾਂ ਕਹਿ ਸਕਦੇ ਆ, ਇਹ ਤੋਂ ਸਿੱਖਿਆ ਲੈ ਕੇ ਪਿੰਡਾਂ ਵਿੱਚ ਆਪਣੇ ਆਪਣੇ ਪਿੰਡ ਦੇ ਕੁਝ ਬੰਦਿਆਂ ਨੂੰ ਕੋਈ ਜ਼ਿੰਮੇਵਾਰੀ, ਕਿਸੇ ਨੂੰ ਕੁਝ ਦੇ ਕੇ ਤੇ ਪਿੰਡ ਦਾ ਸਰਵਪੱਖੀ ਬਿਨਾਂ ਭੇਦਭਾਵ ਵਿਕਾਸ ਕਰਵਾਉਣਾ ਚਾਹੀਦਾ ਹੈ। ਹਾਂਜੀ, ਇਹ ਬਾਪੂ ਜੀ, ਇਹ ਦੱਸਿਓ ਸਾਰੇ ਅਹ, ਜਿਹੜੇ ਦਰਖਤ ਲਾਏ ਨੇ ਤੁਸੀਂ, ਪੌਦੇ ਲਾਏ ਨੇ, ਬੜਾ ਵਧੀਆ, ਇਹਦੇ ਬਾਰੇ ਥੋੜਾ ਬਹੁਤਾ ਦੱਸੋ ਦਰਸ਼ਕਾਂ ਨੂੰ।
ਇਹ ਇਸ ਤਰ੍ਹਾਂ ਹੈਗਾ ਵੀ ਮੈਂ ਦਰਅਸਲ 'ਚ ਇੱਥੇ ਬੱਚਿਆ ਲਵਾਉਣਾ ਚਾਹੁੰਦਾ ਹੈਗਾ ਫਲਦਾਰ ਪੌਦੇ, ਢੇਊਆਂ ਦੀ ਪਨੀਰੀ ਮੈਂ ਤਿਆਰ ਕੀਤੀ ਆਪਣੇ ਬਾਗ 'ਚੋਂ, ਤੇ ਮੈਨੂੰ ਪ੍ਰਬੰਧਕ ਕਮੇਟੀ ਨੇ ਨਹੀਂ ਲਾਉਣ ਦਿੱਤੇ ਵੀ ਮਾਟੀ ਇੱਥੇ ਲੜਾਈ ਚੱਲੇਗੀ।
ਅੱਛਾ। ਜੀ ਜੀ। ਹੂੰ।
ਮੈਂ ਤਾਂ ਵੀ ਦਰਖਤ ਮੈਂ ਸਾਰੇ ਢੇਊ ਦੇ ਲਾਉਣੇ, ਛਾਂ ਵੀ ਨਹੀਂ ਦੇਣੀ ਤੇ ਫਲ ਵੀ ਬਚਣੇ, ਬੰਨੇ ਬੰਨੇ ਮੈਂ ਨਿੰਬੂ ਲਾਉਣੇ ਸੀ, ਸਰ ਨਿੰਬੂ।
ਆ ਬਿਲਕੁਲ। ਅੱਛਾ, ਇੱਥੇ। ਹੂੰ
ਅੱਛਾ, ਤੇ ਇਹ ਆਖਣ ਲੱਗੇ ਲੜਾਈ ਚੱਲੂ, ਇਹਨਾਂ ਮੈਨੂੰ ਨਹੀਂ ਜਾਣ ਦਿੱਤੀ। ਤੇ ਮੈਂ ਫਿਰ ਆ ਦਰਖਤ ਮਾੜੇ ਮੋਟੇ ਵੱਢ ਵਤਾਰ ਕੇ ਕੋ ਫੁੱਲ ਵਾਲਿਆ ਕੋ ਕੁਝ ਲਾ ਤੇ ਦਰਖਤ। ਤੇ ਆਹ ਜਿਹੜਾ ਕਿ ਆਹ ਹੁਣ ਹੁਣ ਸਰਪੰਚ ਸਾਹਿਬ ਨੇ ਸਭ ਤੋਂ ਪਹਿਲਾਂ ਸਾਨੂੰ ਇਹਦੇ ਸੇਵਾ ਵੀਹ ਬੋਰੀਆਂ ਸੀਮਿੰਟ ਦੇ ਦੇ ਦਿੱਤੀ, ਕੁਝ ਪਿੰਡ ਵਾਲਿਆਂ ਸੇਵਾ ਕੀਤੀ।
ਹੂੰ ਹੂੰ ਹੂੰ
ਤੇ ਆਹ ਇੱਥੋਂ ਫਰਸ਼ ਐਤਕਾਂ ਨਹੀਂ ਲੱਗਾ, ਐਤਕਾਂ ਨਹੀਂ ਲੱਗਾ। ਤੇ ਆਹ ਚਾਰ ਦੀਵਾਰੀ ਬਣੀ ਹੈ।
ਹੂੰ
ਬਥੇਰੇ ਕਈ ਵਾਰੀ ਇਹਨਾਂ ਪਿੰਡ ਚ ਗੜਾਈ ਕੀਤੀ ਹੈ। ਦਰਅਸਲ 'ਚ ਕਰਨੈਲ ਸੋ ਇੱਕ ਅਜਿਹਾ ਬੰਦਾ ਹੈ ਜਿਹਨੇ ਇਹ ਗਾੜੀ ਲਾ ਕੇ ਕੰਮ ਕਰਾਇਆ।
ਤੁਸੀਂ ਬਾਪੂ ਜੀ ਸੇਵਾ ਕਰ ਰਹੇ ਜੇ, ਸਿਹਤ ਵੀ ਪੂਰੀ ਠੀਕ ਨਹੀਂ ਆ ਹਨਾ, ਉਮਰ ਵੀ ਵਡੇਰੀ ਹੋ ਗਈ ਆ, ਤਾਂ ਵੀ ਤੁਹਾਡੇ 'ਚ ਬੜੀ ਭਾਵਨਾ ਆ ਕਿ ਮੈਂ ਸੇਵਾ। ਸਰਪੰਚ ਸਾਹਿਬ ਦੱਸਣ ਡਿਆ ਸੀ ਭਈ ਉਹਨਾਂ ਨੂੰ ਕਈ ਵਾਰੀ ਕਹਿੰਦੇ ਵੀ ਤੁਹਾਨੂੰ ਕੋਈ ਬੰਦੇ, ਉਹ ਕਹਿੰਦੇ ਨਹੀਂ ਮੈਂ ਕੰਮ ਕਰਨਾ, ਮਿਹਨਤ ਕਰਦੇ ਤੁਸੀਂ, ਚਲੋ ਤੁਹਾਡੀ ਭਾਵਨਾ ਆ। ਇਹ ਤੁਸੀਂ ਸਾਡੀ ਨੌਜਵਾਨੀ ਨੂੰ ਕੀ ਅਹ, ਸੰਦੇਸ਼ ਦੇਣਾ ਚਾਹੁੰਦੇ ਜੇ, ਮੈਸੇਜ ਦੇਣਾ ਚਾਹੁੰਦੇ ਜੇ ਸਾਡੇ ਥਰੂ ਵੀ ਆਪਣੇ ਪਿੰਡ ਦੇ ਭਲੇ ਲਈ, ਲੋਕ ਭਲਾਈ ਲਈ ਕਿਸ ਤਰ੍ਹਾਂ ਚੱਲਣ?
ਮੈਨੂੰ ਤੇ ਮੈਂ ਤੇ ਇੱਕੋ ਗੱਲ ਦੱਸਣੀ ਚਾਹੁੰਦਾ ਵੀ ਕਈ ਆਖਣਗੇ ਮਾਸਟਰ ਤੁਹਾਨੂੰ ਛੱਡ ਦਿਓ ਕੰਮ, ਕੀ ਕੰਮ ਤੰਗੀ ਆ। ਆਰਥਿਕ ਤੌਰ ਤੇ ਤੰਗੀ ਕੋਈ ਨਹੀਂ।
ਹਾਂ ਬਿਲਕੁਲ।
ਮੈਂ ਦਸ ਬਾਰਾਂ ਜ਼ਮੀਨ ਕਿੱਲੇ ਦਾ ਮਾਲਕ ਆ, ਬਾਗ ਬਗੀਚਾ ਮੇਰਾ ਵਾਧੂ ਉੱਥੇ ਇੱਥੇ, ਪਰ ਮੇਰੇ ਬੱਚੇ ਨੂੰ ਮੈਂ ਪੈਲੀ ਦਿੱਤੀ ਵੰਡ ਤੇ ਮੈਂ ਹੋ ਗਿਆ ਵਿਹਲਾ।
ਹਾਂ
ਸਾਡੇ ਉਸਤਾਦ ਨੇ ਮੈਨੂੰ ਦੱਸਿਆ ਵੀ ਬੇਰੁਜ਼ਗਾਰ ਆਪਣਾ ਰੁਜ਼ਗਾਰ ਲੱਭੋ, ਨਹੀਂ ਤੇ ਵਿਗਾੜ ਲੱਭ ਲਿਓ। ਉਹ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਜਿਹਨੂੰ ਪਤਾ ਨਹੀਂ ਮੈਂ ਸਵੇਰੇ ਕੀ ਕਰਨਾ।
ਹੂੰ Very good.
ਕਦੇ ਕਈ ਬੰਦੇ ਆਂਦੇ ਆ ਰਮਾਨ ਕਰੋ ਜੀ, ਤੇ ਰਮਾਨ ਕਿਹਨੂੰ ਆਂਦੇ ਆ ਸਾਨੂੰ ਤੇ ਪਤਾ। ਸਾਨੂੰ ਇੱਕ ਉਸਤਾਦ ਨੇ ਦੱਸਿਆ ਪਰ ਜਿੰਨਾ ਚਿਰ ਹਿੰਮਤ ਆ ਨਾ ਕੰਮ ਨਹੀਂ ਛੱਡਣਾ। ਹੁਣ ਰੰਬੇ ਦਾ ਕੰਮ ਕਰਾਂ, ਇੱਥੇ ਆ ਕੇ ਕੇਲੇ ਵੱਢ ਵੱਢ ਕੇ ਖਾਧੇ ਆ ਲੋਕਾਂ ਵੀ, ਚਲੋ ਇੱਕ ਅੱਧਾ ਤੋੜ ਕੇ ਲੈ ਗਿਆ ਵਾਧੂ ਕੇਲਾ। ਹੁਣ ਵੀ ਪੱਕੇ।
ਤੁਹਾਡੀ ਬਾਪੂ ਜੀ ਉਹ- ਇਹ ਉਮਰ ਕਿੰਨੀ ਕੁ ਹੋ ਗਈ ਆ?
ਮੇਰੀ ਪਚਾਸੀ ਸਾਲ ਹੋਣੀ ਹੈ ਨਵੰਬਰ 'ਚ, ਪਚਾਸੀ ਸਾਲ।
ਪਚਾਸੀ ਸਾਲ। ਹੂੰ
ਤੇ ਮੈਂ ਮੈਟ੍ਰਿਕ ਕੁੱਲ ਤੇ ਟੀਚਰ ਰਿਟਾਇਰ ਹੋਇਆ, ਪੈਨਸ਼ਨ ਬਣੀ ਆ, ਇੰਨੀ ਪੈਨਸ਼ਨ ਕਰੀ ਕਿ ਅੱਸੀ ਨਹੀਂ ਹੋਏ, ਸੌ ਰੁਪਈਆ ਤਨਖਾਹ ਤੇ ਮਾਸਟਰ ਲੱਗਾ,
ਸਰਕਾਰੀ ਟੀਚਰ ਰਿਟਾਇਰ ਹੋਏ ਨੇ ਜੀ ਇਹ।
ਅੱਛਾ।
ਅੱਜ ਬੱਤੀ ਹਜ਼ਾਰ ਤੇ ਪੈਨਸ਼ਨ ਹੀ। ਕਦੀ ਪੈਸਾ ਰੱਬ ਕੋਲੋਂ ਮੰਗਿਆ ਨਹੀਂ, ਪਤਾ ਨਹੀਂ ਇੰਨਾ ਪੈਸਾ ਸੁੱਟ ਦਿੱਤਾ। ਇੰਨੀ ਵਧੀਆ ਤਸੱਲੀ ਆ, ਕਿਸੇ ਕਿਸਮ ਦੀ ਮੈਨੂੰ ਤੰਗੀ ਕੋਈ ਨਹੀਂ।
ਹੂੰ ਹੂੰ
ਸਰੀਰਕ ਤੰਗੀ ਹੈ ਹੋਣੀ ਹੈ ਹੋਣੀ ਹੈ, ਇਹ ਨਹੀਂ ਮੈਨੂੰ ਤੰਗੀ, ਮਾਨਸਿਕ ਤੰਗੀ ਕੋਈ ਨਹੀਂ ਹੈ।
ਆ ਬਿਲਕੁਲ ਬਿਲਕੁਲ। ਨਹੀਂ ਤਾਂ ਵੀ ਫਿੱਟ ਜੇ ਤੁਸੀਂ, ਵਧੀਆ ਤੁਰੇ ਫਿਰਦੇ ਜਿਹੜਾ।
ਅੱਛਾ, ਮੇਰੀ ਮਾਨਸਿਕ ਤੰਗੀ ਕੋਈ ਨਹੀਂ,
ਹੂੰ
ਇਹ ਸਾਰੀ ਲਵਾਲੀ ਜਿਹੜੀ ਹੈ ਸਾਰੀ ਆਪ ਹੀ ਹੁਣ ਥੋੜਾ ਜਿਹਾ ਅਮ,
ਔਲਾਦ ਮੇਰੀ ਠੀਕ ਠਾਕ ਆ ਹੈ।
ਅੱਛਾ, ਪਹਿਲਾਂ ਆਪ ਹੀ ਕਰਦੇ ਸੀ ਇੱਥੇ?
ਠੀਕ ਨਹੀਂ ਨੇ ਸਾਰੀ ਗੋਡੀ ਸਵੇਰੇ ਨਾਲ ਸਵੇਰੇ ਨਾਲ ਇੱਥੇ ਆਉਣਾ ਜੀ ਆਪ ਹੀ।
ਹਮੇ ਆਪ ਮੇਰਾ ਬੱਚਾ, ਮੈਂ ਹੁਣ ਬੰਦਾ ਵੀ
ਉਹ ਤਾਂ ਹੀ ਉਹ ਸਰੀਰ ਫਿੱਟ ਵੀ ਤਾਂ ਹੀ।
ਕਹਾਂ ਕਰਦੀ ਸਿਰਫ।
ਇਹ ਚਲੋ ਨਹੀਂ ਬਾਪੂ ਜੀ, ਜਿਸ ਤਰ੍ਹਾਂ ਸਾਡੇ ਜ਼ਿਆਦਾਤਰ ਆ ਕੋਈ ਗੁਰਦੁਆਰਾ ਸਾਹਿਬ ਜਾਂਦੇ, ਕੋਈ ਮੰਦਰ, ਆਪਣੇ ਆਪਣੇ ਧਰਮਾਂ ਮੁਤਾਬਕ, ਤੁਹਾਡੀ ਕਿਸ ਤਰ੍ਹਾਂ ਮਨ ਚ ਅਹ, ਅਹ, ਸੋਚ ਬਣੀ ਕਿ ਮੈਂ ਸ਼ਮਸ਼ਾਨ ਘਾਟ ਵਾਲੀ ਜ਼ਿਆਦਾ ਆਪਾਂ ਧਿਆਨ ਦੇਣਾ ਜਾਂ ਇਹਨੂੰ?
ਮੇਰਾ ਅਸਲ ਦੇ ਵਿੱਚ ਗੱਲ ਇਸ ਤਰ੍ਹਾਂ ਬਣੀ ਵੀ ਇੱਥੇ ਕਿ ਨਾ ਇੱਕ ਸੰਨ ਚਾਰ ਦੀ ਗੱਲ ਆ, ਮਈ ਦੇ ਮਹੀਨੇ ਦੀ, ਇੱਕ ਨਿੱਕਾ ਜਿਹਾ ਬੱਚਾ ਮਰ ਗਿਆ ਏਡਜ਼ ਦੀ ਬਿਮਾਰੀ ਨਾਲ, ਉਹਦੇ ਪਿਓ ਨੂੰ ਵੀ ਏਡਜ਼ ਸੀ, ਇਹ ਵੀ ਸੀ।
ਜੀ। ਹੂੰ।
ਤੇ ਇੱਥੇ ਕੋਈ ਚਾਰਾ ਨਹੀਂ ਸੀ, ਉਹਦੀ ਦਾਦੀ ਨੂੰ ਦੰਦਣ ਪੈ ਗਈ ਤੇ ਪਾਣੀ ਦਾ ਉੱਥੇ ਬਾਹਰ ਨਲਕਾ ਸੀ ਸੁੱਕਾ, ਸੁੱਕਾ ਨਲਕਾ, ਤੇ ਉਹ ਨੱਠ ਕੇ ਉਹ ਇੱਥੇ ਸੁੱਕਾ ਤੇ ਉਹ ਘਰ ਗਏ।
ਹੂੰ। ਹੂੰ। ਹਾਂਜੀ।
ਗਰਮੀਆਂ ਦੇ ਦਿਨ ਸੀ, ਅੰਦਰੋਂ ਕੂਲਰ ਕਰਨ ਲੱਗੇ, ਉਹਨਾਂ ਆਵਾਜ਼ ਨਹੀਂ ਦਿੱਤੀ, ਆ ਗਏ ਮੁੜ ਕੇ।
ਹੂੰ।
ਇੱਕ ਨਾ ਬਾਹਰ ਕਿੱਕਰ ਸੀ, ਸਿਰਫ ਇੱਕੋ ਰੁੱਖ ਸੀ ਬਾਹਰ ਛੱਡ ਉੱਚਾ ਹੋ ਬੰਨੇ, ਉਹਦੇ ਥਾਂ ਮੱਝਾਂ ਬੈਠੀਆਂ।
ਹਾਂਜੀ।
ਸ਼ਹਿਰੋਂ ਦੋ ਬੀਬੀਆਂ ਆਈਆਂ, ਉਹ ਕਿੱਕਰ ਦੇ ਬੰਨੇ ਬੰਨੇ ਫਿਰੀਆਂ, ਉਹਨੂੰ ਛਾਂ ਨਾ ਲੱਭੀ, ਉਹਨੂੰ ਛਾਂ ਨਾ ਲੱਭੀ।
ਹੂੰ। ਹੂੰ। ਹੂੰ।
ਤੇ ਉਹ ਫਿਰ ਪੋਜੀਸ਼ਨ ਹੋਈ, ਉਹ ਇੱਕ ਜਣੀ ਆਂਦੀ ਆ, ਮੈਂ ਵੀ ਨਾ ਇੱਥੋਂ ਸੈਂਸਰੇ ਵੱਲੋਂ ਫਿਰਦਾ ਤੁਰਦਾ ਆਇਆ ਤੇ ਮੈਂ ਵੀ ਘਰ ਨਹੀਂ ਜਾਇਆ ਜਾਂਦਾ, ਮੈਂ ਨਾ ਕੋ ਮਰਗ ਹੋ ਗਈ ਇੱਥੇ ਕਹਿੰਦਾ ਮੈਂ ਜਿਹੜੀ ਮੈਂ ਸਕੂਟਰ ਲਾਉਂਦਿਆ ਤੇ ਇੱਕ ਉਹ ਆਂਦੀ ਹੈ, ਬੀਬੀ ਭੈਣਾ ਗੱਲ ਸੁਣੀ।
ਹੂੰ। ਹੂੰ। ਹੂੰ।
ਉਹ ਮੈਂ ਕਿਹਾ ਕੋਈ ਗੱਲ ਖਾਸ ਨੂੰ ਨਹੀਂ, ਤੇ ਮੈਂ ਸਕੂਟਰ ਦਾ ਸਟੈਂਡ ਲਾਉਂਦਿਆਂ ਉਹਦੇ ਵੱਲ ਕੰਨ ਕੀਤੇ, ਆਂਦੀ ਆ ਪਿੰਡ ਬੜਾ ਸਹਿਮ ਸੀ ਪਿਆ ਤੇ ਨਖੱਤਿਆ ਕੋਈ ਇੱਥੇ ਪੈਸਾ ਲਾਉਣ ਨੂੰ ਕੋਈ ਬਸ ਆ ਮੇਰੇ ਤੇ ਟੈਟ ਟੈਟ ਟੈਰੀ ਤੇ ਟੈਟ ਤੇਰੀ ਟਹਿ ਗਈ।
ਹੂੰ। ਹੂੰ। ਹੂੰ, ਬਿਲਕੁਲ ਬਿਲਕੁਲ। ਉਹ ਪੁਰਾਣੇ ਬਜ਼ੁਰਗ ਆਂਦੇ ਨੇ ਨਾ ਵੀ ਪਿੰਡ ਦਾ ਵਿਕਾਸ ਪਿੰਡ ਦੇ ਗੁਰਦੁਆਰਾ ਸਾਹਿਬ ਤੇ ਪਿੰਡ ਦੀ ਸ਼ਮਸ਼ਾਨ ਘਾਟ ਤੋਂ।
ਹਾਂ, ਉਹਨੇ ਉਹਨਾਂ ਸਿਫਤਾਂ ਕੀਤੀਆਂ ਸਕੂਲ ਦੀ, ਗੁਰਦੁਆਰੇ ਦੀ, ਗਲੀਆਂ ਨਾਲੀਆਂ ਦੀ, ਕੋਠੀਆਂ ਪਈਆਂ ਇੱਥੇ ਨਖੱਤਿਆ ਮੈਨੂੰ ਪੰਚ ਕਰ ਗਈ।
ਹੂੰ। ਹਾਂ, ਉਹ ਗੱਲ ਤੁਹਾਨੂੰ ਪੰਚ ਕਰ ਗਈ।
ਇੱਥੇ ਅਰਦਾਸ ਕੀਤੀ, ਉਹ ਉੱਥੇ ਬੁਰਾ ਹਾਲ ਤੇ ਬੁਕੇ ਜਿਹੜੇ ਸੂਲਾਂ 'ਚ ਦੱਬਾ ਸੀ, ਬੜੀ ਦੱਬ ਸੀ ਇੱਥੇ। ਤੇ ਮੈਂ ਉਹਨੂੰ ਬਾਬੇ ਨੂੰ ਆਖਿਆ, ਬਾਬਾ ਜੀ ਮੈਂ ਇੱਕ ਬਚਨ ਕਰਨਾ ਚਾਹੁੰਦਾ ਸੰਗਤ ਦਾ।
ਹੂੰ।
ਮੈਂ ਦੱਸੀ ਗੱਲ, ਵੇਖੋ ਸਰਦਾਰੋ, ਪਾਣੀ ਖਣੋ ਸਾਡੀ ਕੁੜੀ ਮਰ ਭੈਣ ਮਰ ਜਾਂਦੀ ਤੇ ਕੀ ਕਰਦੇ, ਪਾਣੀ ਵੀ ਨਹੀਂ। ਮੈਂ ਇਹਨੂੰ ਇੱਥੇ ਆਇਆ, ਸਾਨੂੰ ਘਰੋਂ ਘਰੀ ਰੱਬ ਨੇ ਸਭ ਕੁਝ ਦਿੱਤਾ, ਇੱਥੇ ਲਾਉਣ ਨੂੰ ਸਾਡੇ ਕੋਲ ਪੈਸਾ ਨਹੀਂ ਗਾ।
ਆ
ਉਹ ਕੁੜੀ ਵੱਲ ਮੇਰਾ ਧਿਆਨ, ਉਹ ਮੇਰੇ ਨੂੰ ਚੇਤਾ ਭੁੱਲ ਗਿਆ, ਉਹ ਖੁਸ਼ ਹੋ ਗਈ।
ਆ ਬਿਲਕੁਲ ਆ।
ਹਾਂ, ਉਹ ਖੁਸ਼ ਹੋ ਗਈ, ਮੇਰੀ ਗੱਲ ਸੁਣੀ ਗਈ। ਇਹਨਾਂ ਲੋਕਾਂ ਆਖਦਾ ਮਾਸਟਰ ਜੀ ਤੁਸੀਂ ਗਾੜੀ ਤੇ ਅਸੀਂ ਮਗਰ। ਹਾਂ ਜੀ।
ਜਿਸ ਤਰ੍ਹਾਂ ਹੁਣ ਆਹ ਬੜੇ ਵਧੀਆ ਆਪਣੇ ਮੈਂ ਸਹਿਯੋਗੀ ਨੂੰ ਕਹਿਣਾ ਚਾਹੁੰਦਾ ਵਿਖਾਵੇ ਆ, ਬੜੇ ਵਧੀਆ ਤਰੀਕੇ ਨਾਲ ਰਵਾਇਤੀ ਦਰਖਤ ਲਗਾਏ ਗਏ ਨੇ ਆ ਬੈਠਣ ਲਈ ਬਹੁ ਹਾਂ
ਹੂੰ ਹੂੰ ਵੇਖੋ ਆਹ ਫੁੱਲਦਾਰ ਦਰਖਤ ਲਾਇਆ ਆ, ਆ ਜਿਹੜੇ ਸਬਜ਼ੀਆਂ ਲੱਗੀ ਆ, ਪਪੀਤੇ ਲੱਗੇ ਆ, ਆਹ ਦੋ ਪਪੀਤੇ ਬੜੇ ਖਾਧੇ, ਇੱਕ ਉੱਥੇ ਇੱਕ ਇੱਥੇ।
ਹੂੰ, ਇਹ ਬੈਠਣ ਲਈ ਕੁਰਸੀਆਂ ਬੜੀਆਂ ਵਧੀਆ ਇੱਥੇ
ਆ ਬੈਠ
ਦੋ ਸਟੋਰ ਬਣਾਏ ਨੇ ਨਾਲ।
ਇੱਥੇ ਤੇ ਭਾਵੇਂ ਦੋ ਹਜ਼ਾਰ ਬੰਦਾ ਆਵੇ ਤਾਂ ਵੀ ਬਹਿ ਸਕਦਾ ਬੜੀਆਂ ਵਧੀਆ ਤਰੀਕੇ ਨਾਲ।
ਨਹੀਂ, ਆ ਵੇਖੋ ਸਭ ਪੱਕਾ ਚਾਰਜ ਫਿਰ ਉਹ ਕੀਤਾ।
ਇੱਕ ਦਫ਼ਤਰ ਹੈ ਜੀ, ਇੱਕ ਸਾਡੀ ਮਸ਼ੀਨ ਹੈ ਜਿਹੜੀ ਕੋਈ ਕਿਸੇ ਵੇਲੇ ਕੋਈ ਅਣਹੋਣੀ ਹੋ ਜਾਂਦੀ ਹੈ, ਉਹ ਮਸ਼ੀਨ ਇੱਥੇ
ਅੱਛਾ, ਮਸ਼ੀਨ ਰੱਖੀ ਆ?
ਉਹ ਕੰਮ ਕਹਿੰਦੀ ਆਦਰ ਵਿਖਾਉਂਦੇ, ਇੱਧਰ ਆਓ ਤੁਹਾਨੂੰ, ਆਹ ਸਾਡਾ ਮੇਨ
ਅੰਦਰ ਰੱਖੀ ਹੈ ਜੀ।
ਮਸ਼ੀਨ ਕਿੱਧਰ ਹੈ?
ਗੇਟ ਆਇਆ।
ਹਾਂਜੀ, ਮਸ਼ੀਨ ਨਾਲ ਚਲੀ।
ਹਾਂ,
ਮਸ਼ੀਨ ਕਿੱਥੇ ਰੱਖੀ ਜੇ?
ਦਿਖਾ ਦਈਏ।
ਅੱਛਾ।
ਖੋਲ ਬੂਹਾ।
ਅੱਛਾ, ਉਹ ਪਿੰਡ ਅਹ, ਪਿੰਡ ਦੀ। ਹੂੰ, ਹਾਂਜੀ ਹਾਂਜੀ, ਇਹ ਦੱਸਿਓ ਉਹਦੇ ਬਾਰੇ।
ਇਹ ਕਿਸੇ ਨੇ ਮੈਨੂੰ ਪੰਜਾਹ ਹਜ਼ਾਰ ਦੀ ਇਕੱਲੇ ਨੇ ਲੈ ਕੇ ਦਿੱਤੀ ਹੈ, ਇੱਕੇ ਜਿਹੜੇ ਸੇਵਾ ਕੀਤੀ ਹੈ।
ਮਸ਼ੀਨ ਇਹ ਇਹ ਬਿਜਲੀ ਵਾਲੀ ਆ?
ਆ ਬਿਜਲੀ ਵਾਲੀ ਜੀ, ਠੰਡੀ ਕਰ ਲਈ ਮੈਂ ਦਹੀਂ ਦਿਨ ਠੰਡੀ ਕਰਦਾ ਆਹ ਉੱਥੇ ਸਵਿੱਚ ਲੱਗਾ।
ਇਹ ਇਹਦਾ ਫਿਰ ਜਿਹੜਾ ਕੋਈ ਖੜਦਾ, ਕੋਈ ਉਹਦੇ ਕੋਲ ਲੈਂਦੇ ਚਾਰਜਸ ਕੋਈ ਵਗੈਰਾ, ਕੋਈ ਫੀਸ ਜਾਂ?
ਪਹਿਲੋਂ ਦੋ ਤਿੰਨ ਸਾਲ ਤੇ ਨਹੀਂ ਲਿਆ, ਮੈਨੂੰ ਅੱਠ ਸੱਤ ਸਾਲ ਹੋ ਗਏ ਲਈ ਨੂੰ, ਤੇ ਹੁਣ ਤਿੰਨ ਸੌ ਰੁਪਇਆ ਪਿੰਡ ਚੋਂ ਤੇ ਪੰਜ ਸੌ ਰੁਪਇਆ ਪਿੰਡੋਂ ਬਾਹਰ ਦੇ ਕੋਲ ਚਾਰਜ ਰੱਖਿਆ ਪਿੱਛੇ।
ਹਾਂਜੀ, ਇਹਦੀ ਮੇਨਟੇਨੈਂਸ ਵਾਸਤੇ।
ਆਹ ਵੇਖਿਓ, ਆਹ ਮੈਂ ਨਾ ਜਿਹੜਾ ਇੱਥੋਂ ਚਾਦਰਾਂ ਚੂਦਰਾਂ ਲੀੜੇ ਨਹੀਂ ਖੜਦੇ ਲੋਕੀ, ਮੈਂ ਫਿਰ ਆਹ ਨਾ
ਸਭ ਤੋਂ ਵੱਡੀ ਗੱਲ ਇਹ ਹੈ ਜੀ, ਜਿਹੜੀਆਂ ਸ਼ਮਸ਼ਾਨ ਘਾਟ ਦੇ ਵਿੱਚ ਚਾਦਰਾਂ ਰਹਿ ਜਾਂਦੀਆਂ ਜੀ,
ਪਿੰਗਲਵਾੜੇ ਪਿੰਗਲਵਾੜੇ
ਹੂੰ,
ਇਹਨੂੰ ਧੋ ਕੇ ਪ੍ਰੈਸ ਕਰਕੇ ਤੇ ਫਿਰ ਪਿੰਗਲਵਾੜੇ ਛੱਡ ਕੇ ਆਉਂਦੇ ਨੇ ਆਪ।
ਦੇਣ ਜਾਂਦਾ, ਪ੍ਰੈਸ ਕਰਕੇ ਪਿੰਗਲਵਾੜੇ ਦੇਣ ਜਾਂਦਾ। ਆਹ ਵੇਖਿਓ, ਫੁੱਲ ਫਾਲ ਇੱਥੇ ਰੱਖਣ ਵਾਸਤੇ ਮੈਂ ਪ੍ਰਬੰਧ ਬਣਾਇਆ।
ਵੈਰੀ ਗੁੱਡ, ਵੈਰੀ ਗੁੱਡ। ਅੱਛਾ, ਇਹਨਾਂ ਨੂੰ ਧੋ ਕੇ ਤੇ ਫਿਰ ਅੱਛਾ ਅੱਛਾ ਪਿੰਗਲਵਾੜੇ ਦੇ ਕੇ ਆਉਂਦੇ ਆ।
ਆਹ ਫੁੱਲ ਰੱਖਣੇ
ਧੋ ਕੇ ਪ੍ਰੈਸ ਕਰਕੇ।
ਆ ਨਾ ਇੱਥੇ ਫੁੱਲ।
ਵਾਹ ਜੀ ਵਾਹ, ਵਾਹ ਜੀ ਵਾਹ। ਸਰਪੰਚ ਸਾਹਿਬ, ਤੁਸੀਂ ਮਤਲਬ ਵੱਖ-ਵੱਖ ਪਾਰਟੀਆਂ ਤੋਂ ਬਿਲੋਂਗ ਕਰਦੇ ਜੇ, ਹਾਂਜੀ, ਉਹ ਪ੍ਰਧਾਨ ਜੀ ਕਿਸਾਨ ਆਗੂ ਨੇ, ਹਾਂਜੀ, ਵੱਖ-ਵੱਖ ਪਾਰਟੀਆਂ ਤੋਂ ਤੁਸੀਂ, ਪਰ ਤੁਸੀਂ ਜਦੋਂ ਪਿੰਡ ਦਾ ਕੋਈ ਵਿਕਾਸ ਕਾਰਜ ਆ ਜਾਂ ਕੋਈ ਵੀ ਕੰਮ ਆ, ਇੱਕ ਮੁੱਠ ਹੋ ਕੇ ਸਾਰੇ ਇਹ ਕੰਮ ਕਰ ਰਹੇ ਜੇ। ਤੁਸੀਂ ਪਿੰਡਾਂ ਦੇ ਹੋਰ ਸਰਪੰਚਾਂ ਨੂੰ, ਪੰਚਾਇਤਾਂ ਨੂੰ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਜੀ ਵੇਖੋ ਜੀ, ਅੱਗੇ ਵੀ ਅਸੀਂ ਬਹੁਤ ਵਧੀਆ ਕੰਮ ਕੀਤੇ ਨੇ, ਹੁਣ ਵੀ ਅਸੀਂ ਕਰਨ ਡਏ ਹਾਂ। ਮੇਰਾ ਕਿਸੇ ਨਾਲ ਪਿੰਡ ਦੇ ਵਿੱਚ ਵਿਤਕਰਾ ਨਹੀਂ ਹੈਗਾ, ਭਾਵੇਂ ਉਹ ਅਕਾਲੀ ਦਲ ਹੈ, ਭਾਵੇਂ ਉਹ ਕਾਂਗਰਸੀ, ਭਾਵੇਂ ਕੋਈ ਆਪ ਵਾਲਾ ਆ। ਅਸੀਂ ਰਲ ਕੇ ਸਾਰੇ ਕੰਮ ਕਰਦੇ ਹਾਂ। ਜਿੰਨੇ ਵੀ ਪਿੰਡ ਦੇ ਲੋਕ ਨੇ, ਉਹਨਾਂ ਨੂੰ ਪੁੱਛ ਕੇ ਤੁਰੀਦਾ ਅਤੇ ਲੋਕਾਂ ਨੂੰ ਵੀ ਇਹ ਅਗਾਂਹ ਸੁਝਾਅ ਦਿੰਦੇ ਅਸੀਂ ਵੀ ਰਲ ਕੇ ਚੱਲਣ ਅਤੇ ਰਲ ਕੇ ਪਿੰਡ ਦੇ ਕੰਮ ਕਰਨ। ਜੇ ਸਰਕਾਰ ਹੋਣ ਵਾਲੀ ਵੀ ਸਰਕਾਰ ਸਾਨੂੰ ਪੈਸੇ ਦਿੰਦੀ ਤਾਂ ਅਸੀਂ ਉਹਨਾਂ ਕੋਲ ਵੀ ਲੈ ਕੇ ਪਿੰਡ ਦੇ ਉੱਤੇ ਲਾਵਾਂਗੇ। ਇੱਕ ਇੱਕ ਰੁਪਈਏ ਦਾ ਅਸੀਂ ਹਿਸਾਬ ਦੇਵਾਂਗੇ ਅਤੇ ਪਿੰਡ ਦੇ ਕੰਮ ਕਰਨੇ ਚਾਹੀਦੇ ਵਧੀਆ ਲੋਕਾਂ ਨੂੰ। ਪੰਚਾਇਤ ਵੀ ਇਹਨਾਂ ਦੇ ਨਾਲ ਆ। ਮੇਰੇ ਜਿਹੜੇ ਵੀ ਭੈਣ ਭਰਾ ਮੇਰੇ ਨਾਲ ਚੱਲਦੇ ਆ, ਮੈਂ ਉਹਨਾਂ ਦਾ ਸਤਿਕਾਰ ਕਰਦਾ ਹਰ ਵਕਤ। ਮੇਰੇ ਕੋਲ ਜਦੋਂ ਮਰਜ਼ੀ ਆਉਣ, ਜਿਹੜੇ ਮਰਜ਼ੀ ਕੰਮ ਕਰਾਉਣ।
ਜਿਹੜੇ ਕੋ ਤੁਹਾਡੇ ਵਿਕਾਸ ਕਾਰਜ ਰਹਿ ਗਏ ਨੇ, ਉਹਦੇ ਸੰਬੰਧੀ ਕੋਈ ਸਰਕਾਰ ਤੋਂ, ਕੋਈ ਪ੍ਰਸ਼ਾਸਨ ਤੋਂ ਤੁਹਾਡੀ ਮੰਗ ਪਿੰਡ ਸੰਬੰਧੀ?
ਮੇਰੀ ਜੀ ਮੇਰੀ ਸਿਫਾਰਸ਼ ਇਹ ਆ ਵੀ ਜਿਹੜੇ ਸਾਡੇ ਦੋ ਤਿੰਨ ਕੰਮ ਡੱਕੇ ਆ, ਉਹ ਵੀ ਇਹ ਲੋਕ ਸਰਕਾਰਾਂ ਜਿਹੜੀਆਂ ਨੇ ਕੋਈ ਵੀ ਆ, ਪਰ ਇਹ ਪਿੰਡ ਦੇ ਵਿੱਚ ਪੈਸੇ ਦੇਣ, ਮੈਂ ਲਾਊਂਗਾ। ਪਿੰਡ ਦੇ ਕੰਮ ਹੋਣੇ ਚਾਹੀਦੇ ਆ ਵਿਕਾਸ ਪੱਖੀ ਅਤੇ ਕੰਮ ਹੋਣਗੇ ਵੀ ਜ਼ਰੂਰ।
ਹੈਲੋ, ਹੈਂ ਹੈਂ
ਜਿਹੜੇ ਸਾਡੇ ਇੱਕ ਦੋ ਕੰਮ ਰਹਿੰਦੇ ਆ, ਉਹ ਕੰਮ ਸਾਡੇ ਕਰਾਉਣ ਪੂਰੇ, ਅਸੀਂ ਸਹਿਯੋਗ ਦੇਵਾਂਗੇ ਹਰ ਇੱਕ ਵੀਰ ਨੂੰ।
ਆਹੋ, ਮੇਰੀ ਗੱਲ ਕਰੀ ਉਹਨਾਂ। ਅੱਛਾ, ਇਹ ਪ੍ਰਧਾਨ ਜੀ ਤੁਸੀਂ ਦੱਸਿਓ ਕਿ ਜਿਸ ਤਰ੍ਹਾਂ ਪਿੰਡ ਦੇ ਵਿਕਾਸ ਚ ਕਾਰਜ ਚੱਲ ਰਹੇ ਨੇ, ਇਹਦੇ ਵਿੱਚ ਕੋਈ ਪ੍ਰੋਬਲਮ, ਕੋਈ ਅੜਚਣ ਆ ਰਹੀ ਤੁਹਾਨੂੰ, ਤੇ ਤੁਸੀਂ ਸਰਕਾਰ ਤੋਂ ਉਹਦੇ ਸੰਬੰਧੀ ਮੰਗ ਕਰ ਸਕਦੇ ਜੀ, ਗੱਲ ਕਰ ਸਕਦੇ ਜੀ।
ਅਸੀਂ ਜਿੱਦਾਂ ਤੁਹਾਨੂੰ ਦੱਸਿਆ ਵੀ ਸੋਲਰ ਵੇਸਟ ਦਾ ਸਾਡਾ ਜਿਹੜਾ ਵਾਟਰ ਸਪਲਾਈ ਵੱਲੋਂ ਪੈਸੇ ਆਏ ਆ, ਸੋਲਾਂ ਲੱਖ ਤੇਰਾਂ ਲੱਖ ਸਮਥਿੰਗ ਆ ਪੈਸੇ, ਉਹ ਪੰਚਾਇਤ ਦੇ ਖਾਤੇ 'ਚ ਪਏ ਆ। ਪੰਚਾਇਤ ਦੇ ਇਹਨਾਂ ਦਾ ਇੱਕ ਠੇਕੇਦਾਰ ਆ ਕੇ ਉਹਦੀਆਂ ਨੀਹਾਂ ਵੀ ਪੁੱਟ ਗਈਆਂ ਸੀਗੀਆਂ, ਪਰ ਉਹ ਪਿੰਡ ਦੇ ਅਸੀਂ ਕਹਿ ਸਕਦੇ ਹਾਂ ਵੀ ਜਿਹੜੀ ਹੁਣ ਨਵੀਂ ਸਰਕਾਰ ਆ ਜਿਹੜੀ ਚੱਲਣ ਰਹੀ ਆ, ਉਹਦੇ ਲੀਡਰਾਂ ਨੇ ਉਹ ਕੰਮ ਬੰਦ ਕਰਾਇਆ।
ਹੈਲੋ।
ਅਸੀਂ ਗਾਹੇ ਬਗਾਹੇ ਬੀ ਡੀ ਓ ਸਾਹਿਬ ਨੂੰ, ਵਾਟਰ ਸਪਲਾਈ ਵਾਲਿਆਂ ਨੂੰ ਵੀ ਗੱਲ ਦੋ ਤਿੰਨ ਵਾਰੀ ਕਹੀ ਆ ਵੀ ਇਹ ਕੰਮ ਸਾਡਾ ਇਹਨੂੰ ਚਾਲੂ ਕਰਵਾਓ, ਬਾਕੀ ਸਾਰੇ ਕੰਮ ਹੋ ਗਏ, ਇਹ ਬੰਦ ਪਿਆ। ਇੱਕ ਸਾਡੇ ਗਰਾਊਂਡ ਸੀਗੀ, ਉਹ ਅਸੀਂ ਬੱਚਿਆਂ ਨੂੰ ਬਣਾ ਕੇ ਦੇਣੀ ਚਾਹੁੰਦੇ ਹਾਂ, ਇੱਟਾਂ ਆਈਆਂ ਪਈਆਂ ਗਰਾਊਂਡ ਦੇ ਵਿੱਚ, ਉਹ ਵੀ ਪਿੰਡ ਦੇ ਉਹਨਾਂ ਨੇ ਬੰਦ ਕਰਵਾਈਆਂ ਕਹਿ ਕੇ, ਜਿਹੜੀ ਹੁਣ ਮੌਜੂਦਾ ਸਰਕਾਰ ਜਿਹੜੀ ਚੱਲਣ ਡਈ, ਇਹਨਾਂ ਦੇ ਜਿਹੜੇ ਪ੍ਰਸ਼ਾਸਕ ਲੱਗੇ ਆ। ਹੁਣ ਅਸੀਂ ਹੁਣ ਬੇਨਤੀ ਇਹ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਵੀ, ਇਹ ਸਰਕਾਰ ਦੇ ਜਿਹੜੇ ਇੱਥੋਂ ਦੇ ਹਲਕਾ ਇੰਚਾਰਜ ਆ ਜਾਂ ਜਿਹੜੇ ਵੀ ਜ਼ਿੰਮੇਵਾਰ ਆ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਪੈਸਾ ਸਾਡਾ ਤੇਰਾਂ ਚੌਦਾਂ ਲੱਖ ਰੁਪਈਆ ਪੰਚਾਇਤ ਦੇ ਖਾਤੇ 'ਚ ਪਿਆ ਵਾ, ਕਿਰਪਾ ਕਰਕੇ ਉਹ ਪੈਸੇ ਲੱਗਣ ਦਿਓ ਤਾਂ ਕਿ ਸੋਲਰ ਵੇਸਟ ਪਲਾਂਟ ਲੱਗ ਜਾਵੇ। ਉੱਦਾਂ ਅਸੀਂ ਵੀ ਹੁਣ ਚੋਣ ਜਾਬਤਾ ਲੱਗੇ ਕਰਕੇ ਅਸੀਂ ਇੱਕ ਦੋ ਵਾਰੀ ਮੈਸੇਜ ਦਿੱਤਾ ਵਾ ਬੀ ਡੀ ਓ ਸਾਹਿਬ ਨੂੰ ਇਹਨਾਂ ਨੂੰ, ਪਰ ਹੁਣ ਚੋਣ ਜਾਬਤਾ ਹਟ ਗਿਆ ਵਾ, ਚੋਣਾਂ ਮੁੱਕ ਗਈਆਂ। ਅਸੀਂ ਵੀ ਆਪਣੇ ਤੌਰ 'ਤੇ ਜਥੇਬੰਦੀ ਵੱਲੋਂ ਫਿਰ ਕੋਈ ਐਕਸ਼ਨ ਲੀਕਾਂਗੇ ਇਹਨਾਂ ਦੇ ਖਿਲਾਫ, ਇਹ ਜਿਹੜੇ ਸਾਡੇ ਪੈਸੇ ਡੱਕੇ ਦਾ ਕੰਮ ਕਿਉਂ ਨਹੀਂ ਚੱਲਣ ਦਿੰਦੇ। ਇਸ ਕਰਕੇ ਬਰਾਏ ਮਿਹਰਬਾਨੀ ਅਸੀਂ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਜਿਹੜੇ ਇੱਥੋਂ ਦੇ ਹਲਕਾ ਇੰਚਾਰਜ ਆ ਜਾਂ ਹੋਰ ਵੀ ਜ਼ਿੰਮੇਵਾਰ ਆ ਜਿਹੜੇ ਸਾਡੇ ਸੱਜਣ ਆ, ਵੀ ਇਹ ਸਾਡਾ ਕੰਮ ਰੋਕਿਆ ਨਾ ਜਾਵੇ। ਇਸੇ ਕੰਮ ਕਰਨ ਰਹੇ ਆ, ਨਾਲ ਦੇ ਨਾਲ ਕਿਤੇ ਦੂਜੇ ਪਿੰਡਾਂ ਦਾ ਐਡਿਟ ਤੇ ਹੋਵੇ ਜਾ ਕੇ। ਲੋਕਾਂ ਨੂੰ ਪੈਸੇ ਤੁਸੀਂ ਪੰਚਾਇਤਾਂ ਨੂੰ ਦਿੰਦੇ ਜੇ, ਸਭ ਛਕ ਛਕਾ ਜਾਂਦੇ ਆ। ਇੱਥੇ ਤੁਸੀਂ ਪਿੰਡ ਆ ਕੇ ਵੇਖਿਆ, ਸਾਰੇ ਅਫਸਰ ਆਉਂਦੇ ਆ, ਬੀ ਡੀ ਓ ਤੋਂ ਲੈ ਕੇ ਏ ਡੀ ਸੀ ਤੱਕ, ਕੇਂਦਰੀ ਮੰਤਰੀ ਵੀ ਇਸ ਪਿੰਡ 'ਚ ਮੱਲੂ ਨੰਗਲ 'ਚ ਆਉਂਦੇ ਰਹੇ, ਉਹਨਾਂ ਨੂੰ ਪਤਾ ਵੀ ਪੈਸੇ ਲੱਗੇ ਆ। ਅਤੇ ਇਸ ਕਰਕੇ ਆ ਵੀ ਜਿੱਥੇ ਪੈਸੇ ਲੱਗਣ ਡਏ ਆ, ਘੱਟੋ ਘੱਟ ਤੁਸੀਂ ਉੱਥੇ ਲੱਗਣ ਦਿਓ। ਹੁਣ ਇਹਨਾਂ ਨੂੰ ਸਗੋਂ ਉਤਸ਼ਾਹਤ ਵਾਸਤੇ ਜ਼ਿਆਦਾ ਦੇਣੇ ਚਾਹੀਦੇ ਸੀ ਵੀ ਲੱਗੇ, ਪਰ ਉਹ ਵੀ ਜਿਹੜੇ ਪੈਸੇ ਆਏ ਪਏ ਆ ਉਹ ਡੱਕੇ ਅਸੀਂ ਚੋਣਾਂ ਦੇ ਕਰਕੇ ਨਹੀਂ ਸੀ ਬੋਲੇ, ਇਹ ਚੋਣ ਜਾਬਤਾ ਸੀਗਾ ਲੱਗਾ। ਪਰ ਹੁਣ ਅਸੀਂ ਇਹੀ ਦੋ ਚਾਰ ਦਿਨਾਂ ਦੇ ਵਿੱਚ ਜੇ ਉਹ ਪੈਸੇ ਸਾਡੇ ਉਹ ਕੰਮ ਸ਼ੁਰੂ ਨਾ ਠੇਕੇਦਾਰ ਨੇ ਕੀਤਾ ਤਾਂ ਅਸੀਂ ਕੋਈ ਨਾ ਕੋਈ ਐਕਸ਼ਨ ਜ਼ਰੂਰ ਲਿਖਣਾ।
ਇੱਕ ਮਿੰਟ ਮੈਂ ਖਾਸ ਗੱਲ, ਇੱਕ ਮਿੰਟ ਖਾਸ ਪਿੰਡ ਦੀ ਪ੍ਰੋਬਲਮ ਦੱਸਣੀ ਚਾਹੁੰਦਾ।
ਤੁਸੀਂ ਹਾਂਜੀ ਹਾਂ ਹਾਂਜੀ ਹਾਂਜੀ
ਸਭ ਤੋਂ ਵੱਡੀ ਪੰਚਾਇਤ ਸਾਡੀ ਪ੍ਰੋਬਲਮ ਇਹ ਆ ਕਿ ਜਿਹੜੀ ਸਾਡੀ ਜ਼ਮੀਨ ਹੈ ਦਸ ਬਾਰਾਂ ਕਿੱਲੇ ਨਾ, ਉਹ ਕੁਝ ਤੇਤੀ ਪਰਸੈਂਟ ਲੈ ਜਾਂਦੇ ਮਹਿਕਮਾ ਡਿਵੈਲਪਮੈਂਟ, ਬਾਕੀ ਪੈਸੇ ਸਾਨੂੰ ਸਕੂਲ 'ਚ ਇੰਨਾ ਪ੍ਰਾਈਵੇਟ ਮਾਸਟਰ ਰੱਖਿਆ ਪਲੱਸ ਟੂ ਵਾਸਤੇ ਪੰਚਾਇਤ ਨੇ ਬੜੇ ਚਿਰ ਤੋਂ ਕੋਈ ਵਾਅਦਾ ਹੀ ਕੀਤਾ, ਉਹਨੂੰ ਤਨਖਾਹ 'ਤੇ ਲੱਗ ਜਾਂਦੇ ਆ। ਉਹ ਸਾਡਾ ਸਕੂਲ ਜਿਹੜੇ ਹੈਗੇ ਜਾਂ ਤਾਂ ਉਹ ਸਰਕਾਰ ਮੰਨ ਲਵੇ ਸਾਡੇ ਪੈਸੇ ਪੰਚਾਇਤ ਦੇ, ਸਾਰੀ ਮਾਲਕੀ ਜਿਹੜੀ ਕੰਮ ਦੇ ਨਾ ਉਹ ਸਾਡੀ ਜ਼ੀਰੋ ਹੋ ਜਾਂਦੀ ਆ ਅਤੇ ਸਾਡੇ ਆਪਣਾ ਪੈਸਾ ਕੋਈ ਨਹੀਂ ਰਹਿੰਦਾ, ਸਾਨੂੰ ਹੱਥ ਹੀ ਜੋੜਨੇ ਪੈਂਦੇ ਆ ਬਾਹਰੋਂ। ਸਾਡੀ ਕਮਾਈ ਦਸ ਬਾਰਾਂ ਕਿੱਲੇ ਪੈਲੀ ਹੈ ਨਾ, ਅਤੇ ਸਾਨੂੰ ਉਹ ਜ਼ੀਰੋ ਹੋ ਜਾਂਦੀ ਹੈ।
ਹੂੰ
ਉਹ ਤੇਤੀ ਪਰਸੈਂਟ ਲੈ ਜਾਂਦੇ, ਉਹ ਤਨਖਾਹਾਂ ਚਲੀ ਜਾਂਦੀਆਂ, ਉਹ ਛੱਡਣ ਨੂੰ ਜੀਅ ਨਹੀਂ ਕਰਦਾ। ਕੁੜੀਆਂ ਸਾਡੀਆਂ ਪਲੱਸ ਟੂ ਕਰ ਜਾਂਦੀਆਂ, ਛੱਡਣ ਨੂੰ ਜੀਅ ਨਹੀਂ ਕਰਦਾ।
ਪਲੱਸ ਵਨ ਅਤੇ ਪਲੱਸ ਟੂ ਦੇ ਜਿਹੜੇ ਟੀਚਰ ਆ ਉਹ ਪੰਚਾਇਤ ਵੱਲੋਂ।
ਅਤੇ ਸਾਡੀ ਆਮਦਨ ਜਿਹੜੀ ਅਸਲ ਆਮਦਨ ਦੀ ਜਾਇਦਾਦ ਪਿੰਡ ਦੀ ਛੱਡੀ ਕਿ ਉਹ ਅਸੀਂ ਆਪਣੀ ਮਰਜ਼ੀ ਨਾਲ ਲਾ ਲਈਏ, ਸਾਡੇ ਪੈਸੇ ਹੁਣ ਅਸੀਂ ਮਰਜ਼ੀ ਨਾਲ ਲਾ ਲਈਏ, ਉਹ ਸਾਡੇ ਕੋਲ ਪੈਸਾ ਜ਼ੀਰੋ ਹੋ ਜਾਂਦਾ। ਅਤੇ ਸਾਨੂੰ ਉਹ ਕਿਸੇ ਤਰ੍ਹਾਂ ਦਾ ਸਕੂਲ ਅਪਗ੍ਰੇਡ ਹੋ ਜਾਏ ਅਤੇ ਸਾਨੂੰ ਉਹ ਪੈਸਾ ਬਚ ਜਾਏ, ਅਸੀਂ ਆਪਣੇ ਕੰਮ 'ਤੇ ਲਾ ਲਈਏ। ਇਹ ਸਭ ਤੋਂ ਵੱਡੀ ਪਿੰਡ ਦੀ ਪ੍ਰੋਬਲਮ ਹੈ।
ਹਾਂਜੀ ਹਾਂਜੀ ਤੁਸੀਂ ਗੱਲ ਕਰਨੀ ਚਾਹੁੰਦੇ ਅਖੀਰ 'ਚ ਕੋਈ?
ਅਸੀਂ ਵੇਖੋ ਜੀ, ਪਲੱਸ ਵਨ ਪਲੱਸ ਟੂ ਜਿਹੜੀ ਆ ਉਹ ਪੰਚਾਇਤ ਤਨਖਾਹ ਦਿੰਦੀ ਹੈ ਜੀ। ਥੋੜ੍ਹੀ ਜਿਹੀ ਜ਼ਮੀਨ ਆ ਦਸ ਬਾਰਾਂ ਕਿੱਲੇ, ਜਿਹਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਆ ਉਹ ਕਰਨੇ ਪੈਂਦੇ ਨੇ। ਮਾਸਟਰ ਹੋਣਾ ਜੀ ਇਹ ਸਰਕਾਰ ਨੂੰ ਗੁਹਾਰ ਆ ਕਿ ਸਾਡਾ ਜਿਹੜਾ ਪਲੱਸ ਵਨ ਪਲੱਸ ਟੂ ਦਾ ਸਕੂਲ ਆ, ਉਹਨੂੰ ਜਿਹੜਾ ਅਪਗ੍ਰੇਡ ਕਰਕੇ ਤੇ ਸਰਕਾਰੀ ਟੀਚਰ ਜਿਹੜੇ ਆ ਉਹ ਦਿੱਤੇ ਜਾਣ।
ਆਪਣੇ ਹੋਲਡ ਕਰ ਲੈਣ ਤੇ ਸਾਨੂੰ ਤਨਖਾਹਾਂ ਬਚ ਗਈਆਂ, ਅਸੀਂ ਉਹ ਪੈਸੇ ਆਪਣੇ ਕੰਮ ਤੇ ਲਾ ਲਈਏ, ਆਪਣੀ ਮਰਜ਼ੀ ਨਾਲ ਜਾਂ ਪਿੰਡ ਦੀ ਮਰਜ਼ੀ ਨਾਲ ਉਹ ਪੈਸਾ ਖਰਚ ਕਰ ਸਕੀਏ।
ਮੇਨ ਕੰਮ ਸਾਡਾ ਜਿਹੜਾ ਉਹ ਆ, ਤੇ ਲਾਇਬ੍ਰੇਰੀ ਜਿਹੜੀ ਉਹ।
ਅਸੀਂ ਹੁਣ ਬਗਾਨਿਆਂ ਪੈਸਿਆਂ 'ਤੇ ਆ, ਮੰਗਣ 'ਤੇ ਆਈਆਂ ਵਾਲੀ ਗੱਲ ਸਰਕਾਰ ਦੇ ਵਿੱਚ ਲਾਈਏ, ਕਿਉਂਕਿ ਆਪਣੀ ਸਮਰੱਥਾ ਜ਼ੀਰੋ ਹੋ ਗਈ। ਉਹ ਸਾਡੇ ਕੋਲ ਸਮਰੱਥਾ ਸੀ, ਉਹ ਅਸੀਂ ਜ਼ੀਰੋ ਘਰ ਬੈਠੇ ਹਾਂ ਅਤੇ ਉਹ ਅਸੀਂ ਛੱਡਣਾ ਵੀ ਨਹੀਂ ਚਾਹੁੰਦੇ ਮਾਨਸਿਕ ਤੌਰ 'ਤੇ।
ਦਰਸ਼ਕੋ, ਵੇਖਣ ਵਿੱਚ ਆਇਆ ਹੈ ਕਿ ਜਿਸ ਤਰ੍ਹਾਂ ਪਿੰਡ ਮੱਲੂ ਨੰਗਲ ਵਿੱਚ ਪਾਰਟੀਬਾਜ਼ੀ ਤੋਂ ਉੱਠ ਕੇ ਸਾਰੀ ਪੰਚਾਇਤ ਵੱਲੋਂ, ਸਾਰੀਆਂ ਪਾਰਟੀਆਂ ਵੱਲੋਂ ਪਿੰਡ ਦੇ ਸਰਬਪੱਖੀ ਵਿਕਾਸ ਲਈ ਰਲ ਕੇ ਹੰਬਲਾ ਮਾਰ ਰਹੇ ਨੇ। ਬੜੀ ਜ਼ਿਕਰਯੋਗ ਗੱਲ ਹੈ ਕਿ ਇਹਨਾਂ ਨੇ ਪਲੱਸ ਵਨ ਅਤੇ ਪਲੱਸ ਟੂ ਦੀਆਂ ਕਲਾਸਾਂ ਉਹਨਾਂ ਦੇ ਟੀਚਰਾਂ ਨੂੰ ਕੋਲੋਂ ਤਨਖਾਹਾਂ ਦੇ ਰਹੇ ਨੇ ਔਰ ਸਰਕਾਰੀ ਸਕੂਲ ਦੇ ਵਿੱਚ ਕਲਾਸਿਸ ਲੱਗ ਰਹੀਆਂ ਨੇ, ਕਿਉਂਕਿ ਸਾਡੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਸਿਹਤ ਅਤੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਹਰ ਇੱਕ ਮੈਨੀਫੈਸਟੋ ਵਿੱਚ ਲੱਖਾਂ ਵਾਅਦੇ ਕਰਦੇ ਨੇ। ਉਹਨਾਂ ਨੂੰ ਸੋਚਣਾ ਪਵੇਗਾ ਕਿ ਜੇਕਰ ਇੱਕ ਪਿੰਡ ਦੀ ਪੰਚਾਇਤ ਆਪਣੇ ਕੋਲੋਂ ਟੀਚਰਾਂ ਨੂੰ ਪਲੱਸ ਵਨ ਤੇ ਟੂ ਨੂੰ ਤਨਖਾਹਾਂ ਦੇ ਕੇ ਸਕੂਲ ਚਲਾ ਰਹੀ ਆ, ਤੇ ਐਜੂਕੇਸ਼ਨ ਵਿਭਾਗ ਨੂੰ ਔਰ ਸਰਕਾਰ ਨੂੰ ਇੱਧਰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ ਅਤੇ ਇਸ ਤਰ੍ਹਾਂ ਦੀਆਂ ਅਗਾਂਹ ਵਧੂ ਪੰਚਾਇਤਾਂ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਵਿੱਚੋਂ ਨੰਬਰ ਇੱਕ ਤੇ ਪਿੰਡ ਮੱਲੂ ਨੰਗਲ ਲੱਗ ਰਿਹਾ, ਜਿਸ ਤਰ੍ਹਾਂ ਅਸੀਂ ਆ ਕੇ ਖੁਦ ਦੇਖਿਆ ਤੇ ਸਾਡੇ ਕੈਮਰੇ ਦੀ ਅੱਖ ਨੇ ਇਹਨੂੰ ਕੈਦ ਕੀਤਾ। ਅਸੀਂ ਡੀਸੀ ਸਾਹਿਬ ਅਤੇ ਸਰਕਾਰ ਦੇ ਅਧਿਕਾਰੀਆਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਪਿੰਡ ਦੀਆਂ ਪੰਚਾਇਤਾਂ ਨੂੰ, ਨੌਜਵਾਨਾਂ ਨੂੰ, ਸਭਾਵਾਂ ਜਿਹੜੀਆਂ ਰਲ ਮਿਲ ਕੇ ਕੰਮ ਕਰ ਰਹੀਆਂ ਨੇ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ ਅਤੇ ਇਹਨਾਂ ਨੂੰ ਵਿਸ਼ੇਸ਼ ਪੈਕੇਜ ਦੇ ਕੇ ਆਰਥਿਕ ਪੱਖੋਂ ਹੋਰ ਮਜ਼ਬੂਤ ਕਰਨਾ ਚਾਹੀਦਾ ਵਾ। ਮੇਰੇ ਨਾਲ ਮੇਰੇ ਸਹਿਯੋਗੀ ਸਾਥੀ ਕੁਲਦੀਪ ਸਿੰਘ ਸੰਤੂ ਨੰਗਲ, ਦਿਲਬਾਗ ਸਿੰਘ ਰਾਣੇਵਾਲੀ, Daily News ਹੁਣ ਤੱਕ, ਰਾਜਾ ਸਾਂਸੀ।